ਪਹਿਲਾਂ ਨਾਲੋਂ ਜ਼ਿਆਦਾ ਉਹ ਤਾਂ ਹੋ ਗਈ ਮੋਟੀ ਐ। ਪਹਿਲਾਂ ਨਾਲੋਂ, ਪਹਿਲਾਂ ਨਾਲੋਂ, ਪਹਿਲਾਂ ਨਾਲੋਂ, ਪਹਿਲਾਂ ਨਾਲੋਂ ਜ਼ਿਆਦਾ ਤਾਂ ਉਹ ਹੋ ਗਈ ਮੋਟੀ ਐ। ਬਣੀ ਫਿਰਦੀ ਸੀ ਦੁੱਧ ਧੋਤੀ ਜੋ ਹੋ ਗਈ ਖੋਟੀ ਐ। ਬਣੀ ਫਿਰਦੀ ਸੀ ਦੁੱਧ ਧੋਤੀ ਜੋ ਨਿਕਲੀ ਖੋਟੀ ਐ। ਤਾਂ ਹੀ ਤਾਂ ਉਹ, ਤਾਂ ਹੀ ਤਾਂ ਉਹ ਰਹਿ ਗਈ ਕੁਆਰੀ ਐ। ਤਾਂ ਹੀ ਤਾਂ ਉਹ ਰਹਿ ਗਈ ਕੁਆਰੀ ਐ। ਪਹਿਲਾਂ ਨਾਲੋਂ ਜ਼ਿਆਦਾ ਉਹ ਹੋ ਗਈ ਮੋਟੀ ਐ। ਪਹਿਲਾਂ ਨਾਲੋਂ ਜ਼ਿਆਦਾ ਤਾਂ ਉਹ ਹੋ ਗਈ ਮੋਟੀ ਐ। ਪਹਿਲਾਂ ਨਾਲੋਂ ਜ਼ਿਆਦਾ ਤਾਂ ਉਹ ਹੋ ਗਈ ਮੋਟੀ ਐ। ਬਣੀ ਫਿਰਦੀ ਸੀ ਦੁੱਧ ਧੋਤੀ ਜੋ ਨਿਕਲੀ ਖੋਟੀ ਐ। ਬਣੀ ਫਿਰਦੀ ਸੀ ਦੁੱਧ ਧੋਤੀ ਜੋ ਨਿਕਲੀ ਖੋਟੀ ਐ। ਤਾਂ ਹੀ ਤਾਂ ਉਹ ਰਹਿ ਗਈ ਕੁਆਰੀ ਐ। ਤਾਂ ਹੀ ਤਾਂ ਉਹ ਰਹਿ ਗਈ ਕੁਆਰੀ ਐ। ਡੋਲੀ ਚੜ੍ਹ ਗਈਆਂ ਉਸ ਦੀਆਂ ਕਈ ਸਹੇਲੀਆਂ। ਡੋਲੀ ਚੜ੍ਹ ਗਈਆਂ ਕਈ ਨੇ ਸਹੇਲੀਆਂ। ਡੋਲੀ ਚੜ੍ਹ ਗਈਆਂ ਕਈ ਨੇ ਸਹੇਲੀਆਂ। ਕਰਨ ਕੰਮ ਕਈ ਰਹਿਣ ਵਿਹਲੀਆਂ। ਕਰਨ ਕੰਮ ਕਈ ਰਹਿਣ ਵਿਹਲੀਆਂ। ਫਾਇਦਾ ਕੀ ਹੋਇਆ, ਫਾਇਦਾ ਕੀ ਹੋਇਆ ਆਈਲੈਟਸ ਕੀਤੇ ਦਾ? ਫਾਇਦਾ ਕੀ ਹੋਇਆ ਆਈਲੈਟਸ ਕੀਤੇ ਦਾ? ਫਾਇਦਾ ਕੀ ਹੋਇਆ ਆਈਲੈਟਸ ਕੀਤੇ ਦਾ? ਮਿਲ ਗਈ ਖਬਰ ਮੈਨੂੰ, ਮਿਲ ਗਈ ਖਬਰ ਮੈਨੂੰ, ਜਦੋਂ ਤੇਰੇ ਬਾਰੇ ਸਾਰੀ ਨੀ, ਜਦੋਂ ਤੇਰੇ ਬਾਰੇ ਸਾਰੀ ਨੀ। ਛੱਡ ਦਿੱਤੀ ਸ਼ਹਿਰ ਤੇਰੇ, ਛੱਡ ਦਿੱਤੀ ਸ਼ਹਿਰ ਤੇਰੇ, ਆਉਣ ਦੀ ਤਿਆਰੀ ਨੀ, ਆਉਣ ਦੀ ਤਿਆਰੀ ਨੀ। Sarbjit sangrurvi ਦੀ ਰਚਨਾ ਪਸੰਦ ਕਰਨ ਲਈ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਕਰੋ। ਹੋ ਸਕੇ ਤਾਂ ਮੇਰੇ ਨਾਲੋਂ ਵਧੀਆ ਗਾਓ, ਹੋ ਸਕੇ ਤਾਂ ਮੇਰੇ ਨਾਲੋਂ ਵਧੀਆ ਗਾਓ। ਵੀਡੀਓ ਬਣਾ ਕੇ ਤੁਸੀਂ ਜੀ ਨੈੱਟ ਉੱਤੇ ਪਾਓ, ਵੀਡੀਓ ਬਣਾ ਕੇ ਤੁਸੀਂ ਜੀ ਉੱਤੇ ਨੈੱਟ ਉੱਤੇ ਪਾਓ।
ਮੈਂ ਵੀ ਚਾਹੁੰਦਾ ਗੀਤ ਮੇਰਾ ਕੋਈ ਗਾ ਦੇਵੇ, ਮੈਂ ਵੀ ਚਾਹੁੰਦਾ ਗੀਤ ਕੋਈ ਮੇਰਾ ਗਾ ਦੇਵੇ। ਵਾਹਿਗੁਰੂ।